ਕੁੜੀ ਏ?
ਹਾਂਜੀ, ਬਾਈ ਸਾਲ ਦੀ ਹੈ। ਅਠਾਰਾਂ ਸਾਲ ਦਾ ਹੋ ਗਿਆ।
ਦੱਸੀ ਜਾ।
ਹਾਂਜੀ ਵੀਰੇ, ਆ ਵੇਖੋ, ਇਹੋ ਜਿਹੀ ਝੁੱਗੀ ਸਾਡੇ ਕੋਲ, ਕੋਈ ਰਹਿਣ ਦੀ ਸਾਡੇ ਕੋਲ ਜਗ੍ਹਾ ਨਹੀਂ। ਮੀਂਹ ਕਣੀ ਆਂਦਾ, ਅਸੀਂ ਬਹੁਤ ਤੰਗ ਹੁੰਨੇ ਆ। ਆ ਵੇਖੋ, ਆ ਸਾਡਾ ਰਹਿਣ ਬਹਿਣ, ਉੱਥੇ ਅਸੀਂ ਰਹਿੰਦੇ ਆ, ਉੱਥੇ ਅਸੀਂ ਅੱਗ ਬਾਲਨੇ ਆ, ਉੱਥੇ ਮੇਰੇ ਬੱਚੇ, ਉੱਥੇ ਅਸੀਂ ਪਰਿਵਾਰ ਸਾਰਾ ਹੀ ਰਹਿੰਦੇ ਆ।
ਹੂੰ ਹੂੰ
ਨਿਕਲਦਾ ਗਰਮੀ 'ਚ ਰੋਜ਼ ਦੇ ਰੋਜ਼ ਸੱਪ ਨਿਕਲਦੇ ਨੇ, ਰੋਜ਼, ਕੋਈ ਸ਼ੱਕ ਨਹੀਂ ਇਹਦੇ ਵਿੱਚ ਹੈਗਾ।
ਹੂੰ ਹੂੰ
ਬੱਚਿਆਂ ਨੂੰ ਚੌਵੀ ਘੰਟੇ ਖਤਰਾ ਹੀ ਰਹਿੰਦਾ, ਕੰਧ ਦੇ ਨਾਲ ਚੜ ਜਾਂਦੇ ਨੇ ਸੱਪ। ਪਿਛਲੀ ਖੇਰੀ ਇੱਥੋਂ ਕੱਟਿਆ, ਐਤਕੀ ਗਰਮੀ 'ਚ ਵੀ ਇੱਥੇ ਨਿਕਲਿਆ, ਇੱਕ ਵਾਰੀ ਇੱਥੇ ਬੈਠਾ ਸੀ ਸੱਪ।
ਹੂੰ ਹੂੰ
ਕੋਈ ਸਰਕਾਰਾਂ ਨੂੰ ਕੋਈ ਕਮੀ ਥੋੜੀ ਜਿਹੀ ਕੋਈ ਸਾਡੀ ਮਦਦ ਕਰ ਦੇਵੇ ਤਾਂ।
ਹਾਂ ਹੂੰ ਹੂੰ
ਸਾਢੇ ਛੇ ਵਜੇ ਤੇ ਬਲਬ ਜਗਦਾ ਸੀ ਤੇ ਮੈਂ ਵੇਖ ਲਿਆ, ਪਤਾ ਲੱਗ ਗਿਆ ਮੈਨੂੰ। ਜੇ ਨਾ ਪਤਾ ਲੱਗਦਾ, ਇਹਦਾ ਬਣਨਾ ਕੀ ਸੀ ਮੇਰਾ, ਮੇਰੇ ਬੱਚਿਆਂ ਦਾ ਕੌਣ ਸੀ ਜੇ ਮੈਨੂੰ ਖਾ ਜਾਂਦਾ ਤਾਂ।
ਹਾਂ, ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮਮਦੋਟ ਮੰਡੀ ਰਾਣੀ।
ਰਾਣੀ ਤੁਹਾਡਾ ਨਾਮ ਹੈ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੂਗਾ ਜਿਹੜੇ ਤੁਸੀਂ ਕਿੱਥੇ ਤੇ ਕਿੱਥੇ ਥੱਲੇ ਰਹਿੰਦੇ ਹੋ?
ਝੁੱਗੀ ਦੇ ਵਿੱਚ ਰਹਿੰਦੇ ਹਾਂ, ਛੱਪਰ ਵਿੱਚ।
ਕਿੰਨੀ ਦੇਰ ਹੋ ਗਈ ਇੱਥੇ ਰਹਿੰਦੇ?
ਵੀਹ ਸਾਲ ਹੋ ਗਏ।
ਇਹਦੇ 'ਚ ਹੀ ਗੁਜ਼ਾਰਾ ਕਰਦੇ ਹੋ?
ਹਾਂ, ਇਹਦੇ 'ਚ ਹੀ ਗੁਜ਼ਾਰਾ ਕਰਨੇ ਆ। ਮੀਂਹ ਹੋਵੇ, ਹਨੇਰੀ ਹੋਵੇ, ਧੁੱਪ ਹੋਵੇ, ਛਾਂ ਹੋਵੇ, ਇਹਦੇ 'ਚ ਹੀ ਰਹਿੰਦੇ ਹਾਂ ਅਸੀਂ ਬਸ।
ਹੂੰ ਹੂੰ
ਚੌਵੀ ਘੰਟੇ ਬੱਚਿਆਂ ਨੂੰ ਅੰਦਰ ਸੰਭਾਲਣਾ।
ਕੀ ਤੁਹਾਨੂੰ ਡਰ ਨਹੀਂ ਲੱਗਦਾ ਡਿੱਗ ਪਵੇ ਜਾਂ
ਲੱਗਦਾ ਡਰ, ਕਿਉਂ ਨਹੀਂ ਲੱਗਦਾ? ਡਰ ਤਾਂ ਲੱਗਦਾ ਹੈ।
ਮੌਤ ਦਾ ਤਾਂ?
ਲੱਗਦਾ ਡਰ, ਕੀ ਕਰੀਏ ਭਰਾਵਾ, ਕਿੱਥੇ ਜਾਈਏ ਹੁਣ?
ਹੂੰ ਹੂੰ ਹੂੰ
ਕਿੱਥੇ ਜਾਈਏ? ਜੇ ਕੋਈ ਸਰਕਾਰ ਸਾਡੀ ਮਦਦ ਕਰੇ, ਕਰਨੀ ਵੀ ਚ- ਜ਼ਰੂਰੀ।
ਨਹੀਂ, ਬੱਚੇ ਬੱਚੇ ਤੁਹਾਡੇ ਕਿਸ ਤਰ੍ਹਾਂ ਦੀ?
ਬੱਚੇ ਦੋਵੇਂ ਬੇਅੰਗ ਨੇ, ਅਪਾਹਜ ਨੇ ਦੋਵੇਂ ਭੈਣ ਭਰਾ ਹੀ।
ਹੂੰ ਹੂੰ
ਕੁੜੀ ਬਾਈਆਂ ਸਾਲਾਂ ਦੀ, ਮੁੰਡਾ ਅਠਾਰਾਂ ਸਾਲਾਂ ਦਾ ਹੈ।
ਦੋਨੋਂ ਅਪਾਹਜ ਨੇ?
ਹਾਂ, ਦੋਨੋਂ।
ਤੇ ਕਿਸ ਤਰ੍ਹਾਂ ਉਹਨਾਂ ਦੀ ਸੇਵਾ ਕਰਦੇ ਹੋ?
ਬਾਹ ਕਦੇ ਲੈਟਰਿੰਗ ਬਾਥਰੂਮ ਆਪ ਹੀ ਕਰਾਨੇ, ਕੰਮ ਤੇ ਕਈ ਕਈ ਵਾਰੀ ਲੱਗਦਾ, ਕਈ ਵਾਰੀ ਨਹੀਂ ਲੱਗਦਾ। ਮੈਂ ਬੱਚਿਆਂ ਦੀ ਸੇਵਾ ਕਰਨੀ ਹੈ ਸਾਰਾ ਦਿਨ ਘਰੇ।
ਕੀ ਕਰਦੇ? ਹੂੰ ਹੂੰ ਜਾ ਵੀ ਨਹੀਂ ਸਕਦੇ ਕਿਤੇ?
ਨਾ, ਕਿੱਥੇ ਨਹੀਂ ਜਾ ਸਕਦੀ ਮੈਂ, ਬਾਜ਼ਾਰ ਤੇ ਦੁਕਾਨ ਤੱਕ ਨਹੀਂ ਜਾ ਸਕਦੀ ਕੁੜੀ ਜਵਾਨ ਛੱਡ ਕੇ ਮੈਂ।
ਹੂੰ ਹੂੰ
ਚੌਵੀ ਘੰਟੇ ਉਹਨਾਂ ਦੇ ਕੋਲ ਹੀ ਰਹਿੰਦੀ ਹਾਂ, ਬੱਚਿਆਂ ਦੇ ਕੋਲ ਹੀ। ਮੈਂ ਚਾਹ ਪਿਆਤੀ, ਰੋਟੀ ਬਣਾ ਕੇ ਖਵਾਤੀ, ਨਵਾਇਆ ਧਵਾਇਆ, ਲੈਟਰਿੰਗ ਬਾਥਰੂਮ ਆਪ ਹੀ ਕਰਨਾ ਹੁੰਦਾ ਸਾਰਾ ਕੁਝ।
ਸਾਰਾ ਦਿਨ ਸੇਵਾ 'ਚ ਹੀ ਰਹਿੰਦੇ?
ਸਾਰਾ ਦਿਨ ਮੇਰੀ ਸੇਵਾ 'ਚ, ਕੋਈ ਮੈਨੂੰ ਨਹਾਉਣ ਧੋਣ ਦਾ ਕੋਈ ਪਤਾ ਹੀ ਨਹੀਂ, ਟਾਈਮ ਹੀ ਨਹੀਂ ਮਿਲਦਾ ਮੈਨੂੰ।
ਹੂੰ ਕੋਈ ਕਿਸੇ ਨੇ ਮਕਾਨ ਨਹੀਂ ਦਿੱਤਾ ਅਜੇ ਤੱਕ ਤੁਹਾਨੂੰ?
ਸਾਡੀ ਨਾ ਨਾ ਮਕਾਨ, ਸਾਨੂੰ ਸਰਕਾਰੀ ਸਹੂਲਤ ਪੁੱਛੀ ਨਹੀਂ ਕਿਸੇ ਨੇ ਅੱਜ ਤੱਕ ਆ ਕੇ, ਕੁਛ ਵੀ ਨਹੀਂ ਮਿਲਿਆ, ਕੁਛ ਵੀ।
ਵੋਟਾਂ ਵੀ ਦਿੰਦੇ ਹੋ?
ਹਾਂ, ਵੋਟਾਂ ਵੀ ਦਿੰਨੇ ਅਸੀਂ, ਵੋਟਾਂ ਵੀ ਪਾਣੇ, ਮੁੰਡਾ ਵੀ ਵੋਟ ਪਾਉਂਦਾ, ਕੁੜੀ ਵੀ ਪਾਉਂਦੀ ਏ। ਚਾਰ ਵੋਟਾਂ ਨੇ ਸਾਡੀਆਂ।
ਕਿੰਨੇ ਕਿੰਨੇ ਸਾਲ ਦੇ ਨੇ ਤੁਹਾਡੇ?
ਕੁੜੀ ਹੋ ਗਈ ਬਾਈਆਂ ਸਾਲਾਂ ਦੀ, ਮੁੰਡਾ ਹੋ ਗਿਆ ਅਠਾਰਾਂ ਸਾਲਾਂ ਦਾ।
ਮੁੰਡੇ ਦਾ ਨਾਂ ਕੀ ਤੇ ਕੁੜੀ ਦਾ ਨਾਂ?
ਕੁੜੀ ਦਾ ਨਾਂ ਹੈਗਾ ਨਿਰਮਲਾ, ਮੁੰਡੇ ਦਾ ਨਾਂ ਵਿਜੇ ਕੁਮਾਰ।
ਤੇ ਦੋਨੋਂ ਬਾਜ ਨੇ?
ਹਾਂ, ਦੋਨੋਂ ਪਾਜ ਨੇ।
ਅੱਛਾ, ਕਿਸ ਤਰ੍ਹਾਂ ਦੀ ਬਾਹਰ ਵੀ ਕੱਢਦੇ, ਲੈ ਕੇ ਵੀ ਜਾਂਦੇ ਹੋ?
ਹਾਂ, ਲੈ ਕੇ ਵੀ ਆਨੀ ਆ ਬਾਹਰ, ਰੇਹੜੀ ਤੇ ਬਿਠਾ ਕੇ ਲੈ ਕੇ ਜਾਨੀ ਅੰਦਰ।
ਹਾਂ।
ਮੀਂਹ ਹਨੇਰੀ ਹੋਵੇ ਫਿਰ ਅੰਦਰ, ਧੁੱਪ ਹੋਵੇ ਫਿਰ ਬਾਹਰ ਪਾ ਦਿੰਨੀ ਆ ਮੈਂ।
ਤੇ ਹੁਣ ਤੁਹਾਡੇ ਤੁਸੀਂ ਇੱਥੇ ਬੈਠੇ ਹੋ, ਇੱਥੇ ਕਈ ਕਈ ਤਰ੍ਹਾਂ ਦੇ ਜਾਨਵਰ ਵੀ ਆਉਂਦੇ ਹੋਣੇ?
ਆਂਦੇ ਨੇ, ਹਾਂਜੀ ਆਂਦੇ ਨੇ, ਹਲਕੇ ਕੁੱਤੇ ਕਈ ਵਾਰੀ ਆ ਜਾਂਦੇ ਨੇ, ਕਈ ਵਾਰੀ ਮੀਂਹ ਹਨੇਰੀ ਸੱਪ ਵੀ ਨਿਕਲਦੇ ਨੇ ਅੰਦਰੋਂ।
ਤੇ ਕਿਸ ਤਰ੍ਹਾਂ ਇਹ ਮੌਤ ਦੇ ਸਾਏ ਥੱਲੇ ਰਹਿੰਦੇ?
ਬਾਕੀ ਕਰੀ ਗੁਜ਼ਾਰਾ ਤੁਹਾਨੂੰ ਭਰਾਵਾ ਕਰਨਾ, ਜਿੰਦੀ ਜਾਨ ਨੂੰ ਕਿੱਥੇ ਜਾਇਆ ਵੀ ਨਹੀਂ ਜਾਂਦਾ, ਕੀ ਕਰੀਏ।
ਘਰ ਵਾਲਾ ਕੀ ਕਰਦਾ?
ਘਰ ਵਾਲਾ ਮਿਹਨਤ ਮਜ਼ਦੂਰੀ ਵਿਚਾਰਾ ਕਰਦਾ, ਰੇਹੜੀ ਤੇ ਜਾਂਦਾ, ਕਈ ਵਾਰੀ ਦਿਹਾੜੀ ਲੱਗਦੀ, ਕਈ ਵਾਰੀ ਨਹੀਂ ਲੱਗਦੀ। ਜਿਵੇਂ ਅੱਜ ਹੁਣ ਨਹੀਂ ਮੌਕਾ ਮਿਲਿਆ, ਘਰੇ ਆ ਗਿਆ।
ਕੋਈ ਸਰਕਾਰ ਤੋਂ ਸਹੂਲਤ ਨਹੀਂ ਮਿਲੀ? ਕੋਈ
ਕੋਈ ਅੱਜ ਤੱਕ ਜ਼ੀਰੋ ਪਰਸੈਂਟ ਕੁਛ ਵੀ ਨਹੀਂ ਮਿਲਿਆ ਸਾਨੂੰ ਤਾਂ ਅੱਜ।
ਕਿਸੇ ਤਰ੍ਹਾਂ ਦੀ ਨਹੀਂ ਮਿਲਦੀ?
ਨਾ ਨਾ, ਕਿਸੇ ਤਰ੍ਹਾਂ ਲੋਕਡਾਊਨ ਦੇ ਵਿੱਚ ਕਿੱਥੇ ਸਾਨੂੰ ਕਿਸੇ ਨੇ ਅੱਜ ਤੱਕ ਪੁੱਛਿਆ ਹੀ ਨਹੀਂ ਆ ਕੇ ਵੀ ਤੁਸੀਂ ਮਰੇ ਦੇ ਕਿ ਜਿੰਦੇ ਜੇ। ਵੋਟਾਂ ਖਰੀ ਆ ਜਾਂਦੇ ਨੇ, ਅੱਗੇ ਪਿੱਛੇ ਨਹੀਂ ਆਉਂਦੇ ਸਾਡੇ ਕੋਲੇ।
ਤੇ ਹੁਣ ਛੱਪਰ ਥੱਲੇ ਕਿਵੇਂ ਰਹਿੰਦੇ ਤੁਹਾਨੂੰ?
ਬਾਕੀ ਕਰੀ ਗੁਜ਼ਾਰਾ ਹੁਣ ਕਰਨਾ ਭਰਾਵਾ, ਕਿੱਥੇ ਜਾਈਏ।
ਹੂੰ।
ਜਿੰਦੇ ਬੰਦੇ ਤੋਂ ਮਰਿਆ ਵੀ ਨਹੀਂ ਜਾਂਦਾ ਹੁਣ।
ਹੂੰ, ਛੱਪਰ ਚੋਂਦਾ ਵੀ ਹੁੰਦਾ?
ਚੋਂਦਾ ਚੋਂਦਾ, ਰਾਤ ਨੂੰ ਸਿਮ ਚੋਂਦੀ, ਤਰੇੜ ਪੈਂਦੀ, ਚੋਂਦਾ, ਮੀਂਹ ਆਵੇ ਉਦੋਂ ਵੀ ਚੋਂਦਾ, ਮੀਂਹ ਨੇਰੀ ਆਂਦੀ, ਸਭ ਕੁਝ ਹੁੰਦਾ ਅੰਦਰ।
ਹੂੰ, ਉੱਡ ਵੀ ਜਾਂਦਾ ਕਈ ਵਾਰੀ?
ਉੱਡ ਜਾਂਦਾ ਕਈ ਵਾਰੀ, ਫੜ ਫੁੜ ਲੈਂਦੇ ਆ, ਉੱਡ ਜਾਂਦਾ ਕਈ ਵਾਰੀ। ਫਿਰ ਇੱਧਰ ਉੱਧਰ ਬੰਨ ਲੈਂਦੇ ਮੰਜਿਆਂ ਦੀ, ਕਈ ਵਾਰੀ ਡਾਉਣਾ ਲਾ ਕੇ ਪਾਉਂਦੇ ਆ ਉੱਤੇ, ਕੀ ਕਰੀਏ ਫਿਰ।
ਹੁਣ ਮਦਦ ਮਿਲਣੀ ਚਾਹੀਦੀ ਤੁਹਾਨੂੰ?
ਮਦਦ ਸਾਡੀ ਪੂਰੀ ਹੋਣੀ ਚਾਹੀਦੀ ਏ ਸਾਨੂੰ।
ਹੋਣੀ ਚਾਹੀਦੀ।
ਅਹ ਸਾਨੂੰ ਸਰਕਾਰੀ ਸਹੂਲਤ ਵੀ ਮਿਲਣੀ ਚਾਹੀਦੀ ਏ, ਸਾਨੂੰ ਪੰਜ ਮਰਲੇ ਜਗ੍ਹਾ ਵੀ ਮਿਲਣੀ ਚਾਹੀਦੀ, ਸਾਨੂੰ ਕਮਰਾ ਪਾ ਕੇ ਦੇਵਣ, ਲੈਟਰਿੰਗ ਬਾਥਰੂਮ ਬਣਾ ਕੇ ਦੇਵਣ ਮੇਰੇ ਬੱਚਿਆਂ ਵਾਸਤੇ।
ਬੱਚਿਆਂ ਨੂੰ ਕੋਈ ਪੈਨਸ਼ਨ ਵੀ ਨਹੀਂ ਮਿਲਦੀ ਕਿਸੇ ਤਰ੍ਹਾਂ?
ਕੁੜੀ ਇਕੱਲੀ ਨੂੰ ਮਿਲਦੀ, ਅਹ ਮੁੰਡੇ ਨੂੰ ਮਿਲਦੀ, ਕੁੜੀ ਨੂੰ ਨਹੀਂ ਮਿਲਦੀ ਪੈਨਸ਼ਨ।
ਕੋਈ ਨਹੀਂ ਮਿਲਦਾ?
ਨਾ, ਨਹੀਂ ਮਿਲਦੀ।
ਉਹ ਵੀ ਅਪਾਹਜ?
ਹਾਂ, ਉਹ ਵੀ ਪਾਜ, ਉਹ ਤਾਂ ਜਮਾ ਹੀ ਦੋਵੇਂ ਭੈਣ ਭਰਾ ਜ਼ੀਰੋ ਪਰਸੈਂਟ ਹੀ ਨੇ।
ਠੀਕ।
ਹਾਂ।
ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਮਦੋਟ ਮੰਡੀ 'ਚ।
ਮੰਡੀ 'ਚ ਰਹਿੰਦੇ ਹੋ?
ਹਾਂਜੀ।
ਹਾਂਜੀ, ਕਿਸ ਤਰ੍ਹਾਂ ਕਿ- ਕਿਸ ਤਰ੍ਹਾਂ ਰਹਿੰਦੇ ਹੋ? ਕਿਹੜੇ?
ਮੰਡੀ 'ਚ ਬੈਠੇ ਆ ਇੱਥੇ ਕੱਚੀ ਜਗ੍ਹਾ ਗੁੱਠ ਦੇ ਵਿੱਚ, ਵੀਹ ਸਾਲ ਹੋ ਗਏ ਬੈਠਿਆਂ ਨੂੰ।
ਹਾਂਜੀ। ਹਾਂਜੀ।
ਦੋਵੇਂ ਬੱਚੇ ਮੇਰੇ ਦੋਵੇਂ ਬੱਚੇ ਮੇਰੇ ਜ਼ੀਰੋ ਪਰਸੈਂਟ ਬੇਅੰਗ ਨੇ ਦੋਵੇਂ।
ਹੂੰ ਹੂੰ।
ਕਰਨ ਟਾਈਮ ਤੇ ਰੋਟੀ, ਟਾਈਮ ਤੇ ਚਾਹ ਪਿਆਣੀ, ਟਾਈਮ ਤੇ ਪਾਣੀ ਪਿਆਣਾ ਹੈ। ਬੁਖਾਰ ਹੋ ਜਾਏ ਉਹ ਨਹੀਂ ਮੈਨੂੰ ਦੱਸ ਸਕਦੇ, ਦਰਦ ਹੋਵੇ ਮੈਨੂੰ ਉਹ ਨਹੀਂ ਦੱਸ ਸਕਦੇ।
ਪੁੱਛਣਾ ਪੈਂਦਾ।
ਹਾਂ, ਪਤਾ ਹੀ ਨਹੀਂ ਲੱਗਦਾ। ਮੈਂ ਫਿਰ ਆਪਣੇ ਆਪ ਕੋਈ ਉਹੋ ਜਿਹੇ ਦਿਮਾਗ ਲਾ ਕੇ ਫਿਰ ਉਹੋ ਜਿਹੇ ਕੰਮ ਕਰਨੇ, ਅਸੀਂ ਇਲਾਜ ਕਰਨੇ ਉਹਨਾਂ ਦਾ, ਦਵਾਈ ਲਿਆ ਕੇ ਦੋਵਾਂ ਦਾ।
ਹੂੰ। ਹੁਣ ਸਰਕਾਰੀ ਸਹੂਲਤ ਮਿਲਣੀ ਚਾਹੀਦੀ ਕੋਈ।
ਮਿਲਣੀ ਚਾਹੀਦੀ ਸਾਨੂੰ, ਹਰ ਹਾਲਤ ਤੇ ਮਿਲਣੀ ਚਾਹੀਦੀ ਸਰਕਾਰੀ ਸਹੂਲਤ ਸਾਨੂੰ ਜ਼ਰੂਰੀ। ਪੰਜ ਮਰਲੇ ਸਾਨੂੰ ਜਗ੍ਹਾ, ਕਮਰਾ ਸਾਨੂੰ ਜ਼ਰੂਰ ਦਿੱਤਾ ਜਾਵੇ।
ਠੀਕ।
ਡਿੱਗੀ ਜਾਵੇ ਭਾਵੇਂ ਮਿੱਟੀ ਡਿੱਗੀ ਜਾਵੇ, ਜੋ ਮਰਜ਼ੀ ਹੋਈ ਜਾਵੇ। ਇਹੋ ਜਿਹੀ ਲਾ, ਇਹੋ ਜਿਹੀ ਝੁੱਗੀ, ਇਹੋ ਜਿਹੀ ਤਰਪਾਲ ਪਾਈ ਵੀ, ਕੋਈ ਸਾਡੇ ਕੋਲ ਕੋਈ ਵਧੀਆ ਵਾਂਸ ਨਹੀਂ, ਕੋਈ ਵਧੀਆ ਪੈਪ ਨਹੀਂ, ਕੋਈ ਵਧੀਆ ਤਰਪਾਲ ਨਹੀਂ। ਇਸ ਤਰ੍ਹਾਂ ਸਾਰੇ ਟੋਟੇ ਟੋਟੇ ਜੋੜ ਕੇ ਪਾਏ ਹੋਏ ਨੇ, ਬੱਚਿਆਂ ਦਾ ਸਿਰ ਢੱਕੀ ਬੈਠੇ ਆ।
ਵੀ ਗੁਜ਼ਾਰਾ ਨਹੀਂ ਹੁੰਦਾ ਸਾਡਾ।
ਆ ਮਿਹਨਤ ਮਜ਼ਦੂਰੀ ਇਹਦੇ ਤੇ ਕਰੀਦੀ, ਭਾਂਡੇ ਭੁੰਡੇ ਮਾੜਾ ਮੋਟਾ ਇਹਦੇ ਤੇ ਗੁਜ਼ਾਰਾ ਕਰੀਦਾ।
ਕਈ ਵਾਰੀ ਨਹੀਂ ਵੀ ਕੰਮ ਹੁੰਦਾ।
ਉਹ ਕਈ ਵਾਰੀ ਕੰਮ ਚੱਲਦਾ, ਕਈ ਵਾਰੀ ਨਹੀਂ ਚੱਲਦਾ, ਕੀ ਕਰੇ, ਇਸ ਤਰ੍ਹਾਂ ਗੁਜ਼ਾਰਾ ਕਰੀਦਾ ਹੈਗਾ। ਇਸ ਪਰਿਵਾਰ ਨੂੰ ਕੋਈ ਨਾ।
ਚੁੱਲ੍ਹਾ ਸਾਡਾ ਵੇਖ ਲਓ ਭਰਾਵੋ, ਇਹਦੇ ਤੇ ਅਸੀਂ ਰੋਟੀ ਪਾਣੀ ਬਣਾਉਣਾ, ਇਹਦੇ ਤੇ ਚਾਹ ਬਣਾਉਣੀ ਹੁੰਦੀ ਏ। ਮਾੜੇ ਬੰਦੇ ਦੀ ਜ਼ਿੰਦਗੀ ਥੋੜੀ ਭਰਾਵਾ, ਕੋਈ ਕੀ ਮਾੜੇ ਬੰਦੇ ਦੀ ਜ਼ਿੰਦਗੀ ਥੋੜੀ ਏ, ਰੱਬ ਨੇ ਲਾ ਦਿੱਤੀ।